ਦਰਿਆ ਨੱਕੋ ਨੱਕ ਭਰ ਚੁੱਕਾ ਹੈ, ਜਿੱਥੇ ਕਿ ਲੋਕ ਇੱਥੇ ਖਾਸ ਪਹੁੰਚੇ ਨੇ।
ਪਾਣੀ ਵੱਧ ਰਿਹਾ ਜਾਂ ਘਟ ਰਿਹਾ, ਪਾਣੀ ਇਸ ਟਾਈਮ ਹਲੇ ਫਿਲਹਾਲ ਵੱਧ ਰਿਹਾ ਜੀ। ਬਾਰਿਸ਼ ਜੇ ਇਸੇ ਤਰ੍ਹਾਂ ਜਾਰੀ ਰਹੀ ਤੇ ਫਿਰ ਹਾਲਾਤ ਖਰਾਬ ਹੋਣ ਦੀ ਸੰਭਾਵਨਾ ਹੈਗੀ ਆ।
ਦਰਿਆ ਚੜੀ ਜਾਂਦਾ ਬਸ, ਸਾਨੂੰ ਤਾਂ ਖਤਰਾ ਲੱਗਦਾ ਵੀ ਬੰਨ ਨਾ ਟੁੱਟ ਜੇ ਕਿਤੇ।
ਇਹੋ ਜਿਹੀਆਂ ਜਗ੍ਹਾਵਾਂ ਤੇ ਜਾਣਾ ਖਤਰੇ ਤੋਂ ਖਾਲੀ ਨਹੀਂ ਹੁੰਦਾ, ਜਦੋਂ ਲੋਕ ਫੋਨ ਚੱਕ ਕੇ ਸੈਲਫੀਆਂ ਤੱਕ ਖਿੱਚਣੀਆਂ ਸ਼ੁਰੂ ਕਰ ਦਿੰਦੇ ਆ ਜਾਂ ਫਿਰ ਆਪਣੇ ਮੋਬਾਈਲਾਂ ਦੇ ਵਿੱਚ ਇਹ ਤਸਵੀਰਾਂ ਕੈਦ ਕਰਨ ਦੇ ਲਈ ਖਤਰਾ ਮੁੱਲ ਲੈ ਲੈਂਦੇ ਆ। ਪਸ਼ੂ ਕਿੱਦਾਂ ਉਹ ਪੂਰੇ ਨੌਕਰ ਤੇ ਬੈਠੇ ਆ, ਜਿੱਥੇ ਪਾਣੀ ਪੂਰਾ ਫੈਲਿਆ ਹੋਇਆ ਵਾ।
ਆਹੋ ਆਹੋ ਆਹੋ, ਤੇ ਡਰ ਤੇ ਲੱਗਦਾ ਹੀ ਹੈ ਮਨ 'ਚ।
ਡਰ ਲੱਗ ਰਿਹਾ ਫੇਰ ਮਨ ਦੇ ਵਿੱਚ? ਹਾਂ,
ਦਿਨੇ ਤੇ ਖਰਿਆਂ ਤੇ ਜੇ ਰਾਤ ਨੂੰ ਡਰ ਹੀ ਲੱਗਦਾ, ਡਰ ਤੇ ਲੱਗਣਾ ਹੀ ਹੈ।
ਰਾਤ ਨੂੰ ਫਿਰ ਸਤਾਉਂਦਾ ਕਿ ਇਹ ਪਾਣੀ ਹੋਰ ਵੱਧ ਜਾਏਗਾ।
ਆਹੋ, ਸੋ ਉਹ ਹੀ ਕਰਨੇ ਆ ਨਾ ਵੀ ਕੋਈ ਹੋਰ ਨਾ ਵੱਧ ਜਾਏ। ਨਹੀਂ ਹੋਰ ਜਾਣਾ ਪੈਂਦਾ ਫਿਰ, ਪਾਣੀ ਆ ਜਾਏ ਤੇ ਫਿਰ ਤੇ ਉਹ ਪਰਾਂ ਬੰਨ ਤੋਂ ਜਾਣਾ ਪੈਂਦਾ, ਬਦਲਣਾ ਪੈਂਦਾ।
ਹੂੰ ਉਹ 19 ਚ ਹਾਲਾਤ ਬੜੇ ਮਾੜੇ ਸੀ।
ਡੰਗਰਾਂ ਦਾ ਬੁਰਾ ਹਾਲ ਸੀ, ਖਾਣ ਨੂੰ ਕੁਛ ਨਹੀਂ ਸੀ, ਪਾਣੀ ਨਹੀਂ ਸੀ, ਨਾ ਉਹ ਨਹੀਂ ਸੀ, ਪੱਠਾ ਨਹੀਂ ਸੀ, ਤੂੜੀ ਨਹੀਂ ਸੀ।
ਹੂੰ। ਹਾਂ,
ਤੂੜੀ ਵੀ ਭਿੱਜ ਗਈ, ਪੱਠੇ ਫੱਠੇ ਸਭ ਰੁੜ ਗਏ।
ਹੁਣ ਸਾਰੇ ਪ੍ਰਬੰਧ ਕਰ ਲਏ ਪਹਿਲੇ ਬੰਦੋਬਸਤ?
ਨਾ ਅਜੇ ਕਿੱਥੇ ਕੀ ਅਸੀਂ ਕਿੱਥੇ ਕੀਤੇ, ਕਿਹੜਾ ਪਤਾ ਸੀ ਵੀ ਪਾਣੀ ਆਉਣਾ ਹੈ।
ਲੋਕ ਕਹਿੰਦੇ ਨੇ ਕਿ ਇੱਥੇ ਕਿਸੇ ਵੀ ਵੇਲੇ ਹਾਲਾਤ ਜਿਹੜੇ ਬਦ ਤੋਂ ਬਦਤਰ ਹੋ ਸਕਦੇ ਆ। Sutlej ਦਰਿਆ ਜਿਹੜਾ ਇਸ ਇਲਾਕੇ ਦੀ ਵਹਿੰਦਾ ਹੈ, ਤਾਂ ਉਹ ਪਾਣੀ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਹੌਲੀ ਹੌਲੀ ਜਿਹੜਾ ਅੱਗੇ ਇਲਾਕਿਆਂ ਦੇ ਵੱਲ ਨੂੰ ਆ ਰਿਹਾ ਵਾ। ਉਹ ਜਿਹੜੇ ਸਾਹਮਣੇ ਪਸ਼ੂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਬੈਠੇ ਹੋਏ ਨੇ, ਪਰ ਨਾਲ ਦੀ ਨਾਲ ਪਾਣੀ ਜਿਹੜਾ ਛੱਲਾਂ ਮਾਰਦਾ ਅੱਗੇ ਤੋਂ ਅੱਗੇ ਤੇਜ਼ ਸਪੀਡ ਦੇ ਨਾਲ ਵੱਧ ਰਿਹਾ। ਸੋ ਪੰਜਾਬ ਦੇ ਸਿੱਧਵਾਂ ਬੇਟ ਇਲਾਕੇ ਦੇ ਵਿੱਚ ਖੜੇ ਆ, ਜੋ ਕਿ ਜ਼ਿਲ੍ਹਾ ਲੁਧਿਆਣੇ ਦੀ ਤਹਿਸੀਲ ਜਗਰਾਉਂ ਦਾ ਇੱਕ ਪਿੰਡ ਹੈ, ਤੇ ਉੱਥੇ ਹੀ ਸਿੱਧਵਾਂ ਬੇਟ ਦੀ ਅਗਰ ਮੈਂ ਤਸਵੀਰ ਦਿਖਾਵਾਂ ਤਾਂ ਦਰਿਆ ਨੱਕੋ ਨੱਕ ਭਰ ਚੁੱਕਾ ਹੈ, ਜਿੱਥੇ ਕਿ ਲੋਕ ਇੱਥੇ ਖਾਸ ਪਹੁੰਚੇ ਨੇ। ਤਾਂ ਇਹ ਹਾਲਾਤ ਜਿਹੜੇ ਕਿਤੇ ਨਾ ਕਿਤੇ ਵੱਡੀ ਸੰਭਾਵਨਾ ਨੂੰ ਜ਼ਰੂਰ ਦਰਸਾਉਂਦੇ ਨਜ਼ਰ ਆ ਰਹੇ ਆ। ਬਹੁਤ ਸਾਰੇ ਲੋਕ ਇੱਥੇ ਮੌਜੂਦ ਆ। ਵੀਰ ਜੀ, ਤੁਸੀਂ ਵੀ ਇੱਥੇ ਦੇ ਹੀ ਹੋ?
ਹਾਂਜੀ, ਅਸੀਂ ਲੋਕਲ ਹਾਂ ਜੀ ਮੱਦੇਪੁਰ ਤੋਂ ਜੀ।
ਹਾਲਾਤ ਦੇਖਣ ਆਏ ਸੀ?
ਹਾਲਾਤ ਦੇਖਣ ਆਏ ਸੀਗੇ ਵੀ ਪਾਣੀ ਵੱਧ ਰਿਹਾ ਜਾਂ ਘਟ ਰਿਹਾ। ਪਾਣੀ ਇਸ ਟਾਈਮ ਹਲੇ ਫਿਲਹਾਲ ਵੱਧ ਰਿਹਾ ਜੀ।
ਵੱਧ ਰਿਹਾ ਵਾ।
ਹਾਂਜੀ।
ਲੱਗਦਾ ਕਿ ਥੋੜੇ ਦਿਨਾਂ ਤੱਕ ਬਾਰਿਸ਼ ਐਦੀ ਹੁੰਦੀ ਰਹੀ, ਪਿੱਛੋਂ ਪਾਣੀ ਐਦੀ ਛੱਡਿਆ ਜਾਂਦਾ ਰਿਹਾ, ਤਾਂ ਬਹੁਤ ਹਾਲਾਤ ਖਰਾਬ ਹੋ ਸਕਦੇ ਆ।
ਬਾਰਿਸ਼ ਜੇ ਇਸੇ ਤਰ੍ਹਾਂ ਜਾਰੀ ਰਹੀ ਤੇ ਫਿਰ ਹਾਲਾਤ ਖਰਾਬ ਹੋਣ ਦੀ ਸੰਭਾਵਨਾ ਹੈਗੀ ਆ।
ਹਾਂ।
ਜੇ ਬਾਰਿਸ਼ ਹਟ ਜਾਂਦੀ ਹੈ ਤੇ ਕੁਛ ਮਹਿਸੂਸ ਹੋ ਸਕਦਾ ਵੀ ਸ਼ਾਇਦ ਪਾਣੀ ਘੱਟ ਜੇ ਪਿੱਛੋਂ। ਜੇ ਬਾਰਿਸ਼ਾਂ ਇਸੇ ਤਰ੍ਹਾਂ ਹੀ ਪਿੱਛੇ ਵੀ ਪੈ ਰਹੀਆਂ ਜਾਂ ਇੱਥੇ ਵੀ ਪੈ ਰਹੀਆਂ, ਫੇਰ ਖਤਰਾ ਹੈਗਾ ਆ।
ਹੂੰ। ਅੱਛਾ, ਸੋ ਬਿਲਕੁਲ ਬਹੁਤ ਸਾਰੇ ਹੋਰ ਵੀ।
ਹਾਂਜੀ।
ਵੀਰ ਜੀ, ਤੁਸੀਂ ਵੀ ਇੱਥੇ ਆਏ ਹੋ?
ਹਾਂਜੀ।
ਹਾਲਾਤ ਦੇਖਣ ਆਏ ਸੀ?
ਹਾਂਜੀ।
ਕੀ ਦੇਖਿਆ ਫੇਰ?
ਬਸ ਦਰਿਆ ਚੜੀ ਜਾਂਦਾ ਬਸ, ਸਾਨੂੰ ਤਾਂ ਖਤਰਾ ਲੱਗਦਾ ਵੀ ਬੰਨ ਨਾ ਟੁੱਟ ਜੇ ਕਿਤੇ।
ਤੁਹਾਡੇ ਘਰ ਵੀ ਇੱਥੇ ਲਾਗੇ ਛਾਗੇ ਹੀ ਆ?
ਹਾਂ, ਇਹਦੇ ਨਾਲ ਹੀ ਆ ਪਰੇ। ਹਾਂ।
ਅੱਛਾ, ਫਿਰ ਪਾਣੀ ਘਰਾਂ ਦੇ ਵਿੱਚ ਵੜ ਜਾਂਦਾ, ਦਿੱਕਤ ਆਉਂਦੀ ਆ?
ਹਾਂ, ਪਕੜਾਂਗੇ, ਹਾਂਜੀ।
ਅੱਛਾ, ਤੇ ਇਹ ਹਰ ਸਾਲ ਹੀ ਏਦਾਂ ਹੀ ਜੂਝਦੇ ਹੋ ਜਾਂ ਇਸ ਸਾਲ ਲੱਗਦਾ ਹੈ ਕਿ ਪਹਿਲਾਂ ਨਾਲੋਂ ਹਾਲਾਤ ਖਰਾਬ ਹੋ ਸਕਦੇ ਆ?
ਹੋ ਸਕਦੇ ਆ, ਬਾਕੀ ਕਈਆਂ ਪਿੰਡਾਂ 'ਚ ਹੋ ਵੀ ਗਏ ਆ।
ਹਾਂ,
ਹਾਂ।
ਸੋ ਬਿਲਕੁਲ ਬੱਚੇ ਵੀ ਦੇਖਣ ਆਏ ਨੇ, ਬਜ਼ੁਰਗ ਵੀ ਦੇਖਣ ਆਏ ਨੇ, ਆਲੇ ਦੁਆਲੇ ਦੇ ਪਿੰਡਾਂ ਦੇ ਜਿਹੜੇ ਲੋਕ ਨੇ। ਪਰ ਕਈ ਵਾਰ ਇਹੋ ਜਿਹੀਆਂ ਜਗ੍ਹਾਵਾਂ ਤੇ ਜਾਣਾ ਖਤਰੇ ਤੋਂ ਖਾਲੀ ਨਹੀਂ ਹੁੰਦਾ, ਜਦੋਂ ਲੋਕ ਫੋਨ ਚੱਕ ਕੇ ਸੈਲਫੀਆਂ ਤੱਕ ਖਿੱਚਣੀਆਂ ਸ਼ੁਰੂ ਕਰ ਦਿੰਦੇ ਆ ਜਾਂ ਫਿਰ ਆਪਣੇ ਮੋਬਾਈਲਾਂ ਦੇ ਵਿੱਚ ਇਹ ਤਸਵੀਰਾਂ ਕੈਦ ਕਰਨ ਦੇ ਲਈ ਖਤਰਾ ਮੁੱਲ ਲੈ ਲੈਂਦੇ ਆ। ਤਾਂ ਇਹੋ ਜਿਹੀ ਤਸਵੀਰ ਵੀ ਜਿਹੜੀ ਇੱਥੇ ਦੇਖਣ ਨੂੰ ਮਿਲ ਰਹੀ ਹੈ। ਤੇ ਨਾਲ ਦੀ ਨਾਲ ਬੀਬੀ ਜੀ, ਉਰੇ ਆਇਓ। ਤੁਸੀਂ ਵੀ ਇਸੇ ਇਲਾਕੇ ਦੇ ਹੋ? ਇਸੇ ਇਲਾਕੇ ਦੇ ਹੋ? ਕੁਛ ਤਾਂ ਦੱਸੋ। ਅੱਛਾ, ਤੁਸੀਂ ਵੀ ਬੇਬੇ ਇਸੇ ਇਲਾਕੇ ਦੇ ਹੋ?
ਆਹੋ, ਅਸੀਂ ਇੱਥੇ ਰਹਿੰਦੇ ਹਾਂ ਪੁਲ ਥੱਲੇ ਹੀ।
ਅੱਛਾ, ਤੁਹਾਡੇ ਘਰ ਇੱਥੇ ਹੀ ਆ ਜਿਹੜੇ ਲਾਗੇ?
ਆਹੋ ਆਹੋ, ਇੱਥੇ ਹੀ ਸਾਡੇ ਘਰ ਇੱਥੇ ਹੀ ਨੇ।
ਪਸ਼ੂ ਵੀ ਤੁਹਾਡੇ ਇੱਥੇ ਹੀ ਆ ਨਾ?
ਆਹੋ, ਇੱਥੇ ਹੀ ਪਸ਼ੂ, ਇੱਥੇ ਹੀ ਸਭ ਕੁਛ।
ਅੱਛਾ, ਫਿਰ ਖਾਸ ਤੁਸੀਂ ਹੁਣ ਦੇਖਣ ਆਏ ਸੀ ਇੱਥੇ?
ਆ ਦੇਖਣ ਆਇਆ, ਦੇਖਣ ਵੀ ਕੀ ਹਾਲਾਤ ਹੈ ਪਾਣੀ ਦੀ। ਆਹੋ।
ਅੱਛਾ, ਤੇ ਮੈਂ ਦੇਖ ਰਹੀ ਸੀ ਪਸ਼ੂ ਕਿੱਦਾਂ ਉਹ ਪੂਰੇ ਨੌਕਰ ਤੇ ਬੈਠੇ ਆ ਜਿੱਥੇ ਪਾਣੀ ਪੂਰਾ ਫੈਲਿਆ ਹੋਇਆ ਵਾ।
ਆਹੋ ਆਹੋ ਆਹੋ, ਤੇ ਡਰ ਤੇ ਲੱਗਦਾ ਹੀ ਹੈ ਮਨ 'ਚ।
ਡਰ ਲੱਗ ਰਿਹਾ ਫਿਰ ਮਨ ਦੇ ਵਿੱਚ? ਹਾਂ,
ਦਿਨੇ ਤੇ ਖਰਿਆਂ ਤੇ ਜੇ ਰਾਤ ਨੂੰ ਡਰ ਹੀ ਲੱਗਦਾ, ਡਰ ਤੇ ਲੱਗਣਾ ਹੀ ਹੈ।
ਰਾਤ ਨੂੰ ਫਿਰ ਸਤਾਉਂਦਾ ਕਿ ਇਹ ਪਾਣੀ ਹੋਰ ਵੱਧ ਜਾਏਗਾ।
ਆਹੋ, ਉਹ ਹੀ ਕਰਨੇ ਆ ਨਾ ਵੀ ਕੋਈ ਹੋਰ ਨਾ ਵੱਧ ਜਾਏ।
ਫਿਰ ਤੁਸੀਂ ਪੱਕੀ ਰਿਹਾਇਸ਼ ਹੈ ਇੱਥੇ ਜਾਂ ਬਦਲਦੇ ਰਹਿੰਦੇ ਹੋ, ਜਿੱਦਾਂ ਪਾਣੀ ਜ਼ਿਆਦਾ ਆ ਗਿਆ ਫਿਰ ਕਿਤੇ ਹੋਰ ਜਾਣਾ ਪੈਂਦਾ?
ਨਹੀਂ, ਹੋਰ ਜਾਣਾ ਪੈਂਦਾ ਫਿਰ, ਪਾਣੀ ਆ ਜਾਏ ਤੇ ਫਿਰ ਤੇ ਉਹ ਪਰਾਂ ਬੰਨ ਤੋਂ ਜਾਣਾ ਪੈਂਦਾ, ਬਦਲਣਾ ਪੈਂਦਾ।
ਹੂੰ। ਉਹ 19 ਚ ਹਾਲਾਤ ਬੜੇ ਮਾੜੇ ਸੀ ਹਨਾ, 23 ਚ ਹਾਲਾਤ ਬੜੇ ਮਾੜੇ ਸੀ। ਫਿਰ ਕਿੱਦਾਂ ਤੁਸੀਂ ਉਸ ਵੇਲੇ ਕਿੱਦਾਂ ਇਸ ਸਿਚੁਏਸ਼ਨ ਦੇ ਨਾਲ ਤੁਸੀਂ ਟਾਕਰਾ ਕੀਤਾ?
ਅਸੀਂ ਪਰਾਂ ਚੱਲ ਗਏ ਸੀ, ਬੰਨ ਤੋਂ ਪਰਾਂ ਚੱਲ ਗਏ ਹਾਂ।
ਅੱਛਾ।
ਆਹੋ, ਬੰਨ ਤੋਂ ਪਰਾਂ ਦੇ ਡੰਗਰਾਂ ਦਾ ਬੁਰਾ ਹਾਲ ਸੀ, ਖਾਣ ਨੂੰ ਕੁਛ ਨਹੀਂ ਸੀ, ਪਾਣੀ ਨਹੀਂ ਸੀ, ਨਾ ਉਹ ਨਹੀਂ ਸੀ, ਪੱਠਾ ਨਹੀਂ ਸੀ, ਤੂੜੀ ਨਹੀਂ ਸੀ, ਤੂੜੀ ਵੀ ਭਿੱਜ ਗਈ, ਪੱਠੇ ਫੱਠੇ ਸਭ ਰੁੜ ਗਏ।
ਹੂੰ। ਹਾਂ, ਹੁਣ ਸਾਰੇ ਪ੍ਰਬੰਧ ਕਰ ਲਏ ਪਹਿਲੇ ਬੰਦੋਬਸਤ?
ਨਾ ਅਜੇ ਕਿੱਥੇ ਕੀ ਅਸੀਂ ਕਿੱਥੇ ਕੀਤੇ, ਕਿਹੜਾ ਪਤਾ ਸੀ ਵੀ ਪਾਣੀ ਆਉਣਾ ਹੈ।
ਅੱਛਾ।
ਹੁਣ ਵੀ ਜੋ ਪਰਾਲੀ ਹੈਗੀ ਮਾੜੀ ਮੋਟੀ ਉਹ ਪਾਉਂਦੇ ਹਾਂ, ਤੇ ਜੇ ਪਰਾਲੀ ਰੁੜ ਗਈ ਤੇ ਕਿੱਥੇ ਕੱਖ ਵੀ ਨਹੀਂ।
ਹਾਂ।
ਆਹੋ, ਉਹਨਾਂ ਕੋਲੋਂ ਲਾ ਲਏ।
ਹੋ ਹਾਲਾਤ ਦੇਖਦੇ ਹੋ ਆਲੇ ਦੁਆਲੇ ਪਿੰਡਾਂ ਦੇ ਕਿੱਦਾਂ ਹੋ ਰਹੇ ਆ, ਇੱਥੇ ਵੀ ਹੋ ਸਕਦੇ ਨੇ।
ਆਹੋ, ਇੱਥੇ ਵੀ ਹੋ ਸਕਦੀ ਹੈ, ਆਲੇ ਦੁਆਲੇ ਤੇ ਬਹੁਤ ਹਾਲਾਤ ਮਾੜੀ ਲੋਕਾਂ ਦੀ।
ਹੂੰ।
ਸਾਡੀ ਅਜੇ ਇੱਥੇ ਉਨੀ ਹਾਲਾਤ ਨਹੀਂ ਜਿੰਨੀ ਲੋਕਾਂ ਦੀ ਮਾੜੀ ਹੈ।
ਬਿਲਕੁਲ। ਸੋ ਬਿਲਕੁਲ ਲੋਕ ਕਹਿੰਦੇ ਨੇ ਕਿ ਇੱਥੇ ਕਿਸੇ ਵੀ ਵੇਲੇ ਹਾਲਾਤ ਜਿਹੜੇ ਬਦ ਤੋਂ ਬੱਤਰ ਹੋ ਸਕਦੇ ਆ।
ਹੈਂ।
Sutlej ਦਰਿਆ ਜਿਹੜਾ ਇਸ ਇਲਾਕੇ ਦੀ ਵਹਿੰਦਾ ਹੈ, ਤਾਂ ਉਹ ਪਾਣੀ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਹੌਲੀ ਹੌਲੀ ਜਿਹੜਾ ਅੱਗੇ ਇਲਾਕਿਆਂ ਦੇ ਵੱਲ ਨੂੰ ਆ ਰਿਹਾ ਵਾ। ਉਹ ਜਿਹੜੇ ਸਾਹਮਣੇ ਪਸ਼ੂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਬੈਠੇ ਹੋਏ ਨੇ, ਪਰ ਨਾਲ ਦੀ ਨਾਲ ਪਾਣੀ ਜਿਹੜਾ ਛੱਲਾਂ ਮਾਰਦਾ ਅੱਗੇ ਤੋਂ ਅੱਗੇ ਤੇਜ਼ ਸਪੀਡ ਦੇ ਨਾਲ ਵੱਧ ਰਿਹਾ ਹੈ। ਤੇ ਨਾਲ ਇਹਨਾਂ ਦੀਆਂ ਝੌਂਪੜੀਆਂ ਨੇ, ਕਿਸ ਤਰੀਕੇ ਦੇ ਨਾਲ ਗੁੱਜਰ ਭਾਈਚਾਰਾ ਜਿਹੜਾ ਉੱਥੇ ਰਹਿੰਦਾ ਹੈ, ਤਾਂ ਉਹਨਾਂ ਦੇ ਲਈ ਕਾਫੀ ਵੱਡੀ ਮੁਸੀਬਤ ਬਣ ਜਾਂਦੀ ਹੈ। ਜਿਹੜੇ ਵੀ ਬੇਟ ਇਲਾਕੇ 'ਚ ਰਹਿੰਦੇ ਨੇ, ਨੀਵੇਂ ਇਲਾਕੇ ਨੇ, ਪਾਣੀ ਜਿਹੜਾ ਕਾਫੀ ਵੱਡੀ ਗਿਣਤੀ ਦੇ ਵਿੱਚ ਆ ਜਾਂਦਾ ਹੈ, ਜਿੱਥੇ ਕਿ ਪਹਿਲਾਂ ਵੀ ਖਬਰਾਂ ਕਾਫੀ ਆ ਚੁੱਕੀਆਂ ਨੇ। ਭਾਖੜਾ ਡੈਮ ਦੇ ਜਿਹੜੇ ਗੇਟ ਖੋਲੇ ਜਾ ਰਹੇ ਆ, ਰਣਜੀਤ ਸਾਗਰ ਡੈਮ ਬਸ ਕੁਝ ਹੀ ਮੀਟਰ ਦੀ ਦੂਰੀ ਹੈ, ਖਤਰੇ ਦੇ ਨਿਸ਼ਾਨ ਤੇ ਪਹੁੰਚ ਚੁੱਕਾ ਹੈ, ਤੇ ਉੱਥੇ ਹੀ ਪੌਂਗ ਡੈਮ ਖਤਰੇ ਦੇ ਨਿਸ਼ਾਨ ਤੋਂ ਉੱਪਰ ਹੈ। ਇਸ ਤਰੀਕੇ ਦੇ ਨਾਲ ਪਾਣੀ ਲਗਾਤਾਰ ਛੱਡਿਆ ਜਾ ਰਿਹਾ, ਤਾਂ ਲੋਕ ਜਿਹੜੇ ਬਹੁਤ ਵੱਡੀ ਗਿਣਤੀ ਦੇ ਵਿੱਚ ਲਗਾਤਾਰ ਇੱਥੇ ਹਾਲਾਤਾਂ ਦਾ ਜਾਇਜ਼ਾ ਲੈਣ ਦੇ ਲਈ ਪਹੁੰਚ ਰਹੇ ਆ। ਸੋ ਵੀਰ ਜੀ, ਤੁਸੀਂ ਵੀ ਸਾਰੇ ਇੱਥੇ ਦੇ ਹੀ ਹੋ?
ਹਾਂਜੀ ਹਾਂਜੀ ਮੈਡਮ, ਇੱਥੇ ਦੀ।
ਫੋਟੋਆਂ ਤਾਂ ਨਹੀਂ ਖਿੱਚ ਰਹੇ ਸੀ?
ਨਹੀਂ ਨਹੀਂ ਮੈਮ,
ਹਾਂ, ਸੈਲਫੀਆਂ ਤਾਂ ਨਹੀਂ ਲੈਣ ਦਾ ਚਾਅ ਸੀ ਕਿ ਕੋਲ ਜਾ ਕੇ ਮਾੜੀ ਜਿਹੀ ਫੋਟੋ ਖਿੱਚ ਲਈਏ?
ਨਹੀਂ ਨਹੀਂ ਮੈਮ, ਨਹੀਂ ਮੈਮ, ਸੈਲਫੀਆਂ ਨਹੀਂ।
ਹਾਂ।
ਪਾਣੀ ਦੇਖਣ ਆਏ ਸੀ ਵੀ ਵੱਧ ਰਿਹਾ ਜਾਂ ਘੱਟ ਰਿਹਾ, ਅਤੇ ਆਪਦਾ ਵੀ ਸਾਂਭ ਸੰਭਾਲ ਕਰ ਲਈਏ ਜੇ ਵੱਧ ਰਿਹਾ ਤਾਂ।
ਹੂੰ। ਹਾਂ ਹਾਂ।
ਇਸ ਕਰਕੇ ਦੇਖਣ ਆਏ ਸੀ ਮੈਮ।
ਇੱਥੇ ਨਿੱਕੇ ਨਿੱਕੇ ਬੱਚੇ ਵੀ ਲੋਕ ਲੈ ਆਉਂਦੇ ਆ ਹਨਾ, ਇਹ ਖਤਰਾ ਨਹੀਂ ਲੱਗਦਾ ਪਾਣੀ ਹੋਰ ਵੱਧ ਜਾਏਗਾ ਅੱਗੇ? ਤੇਜ਼ ਸਪੀਡ ਕਿੰਨੀ ਪਾਣੀ ਆ ਰਿਹਾ ਵਾ?
ਹਾਂਜੀ ਹਾਂਜੀ ਹਾਂਜੀ, ਉਹ ਤਾਂ ਹੀ ਦੇਖਣ ਆਏ ਸੀ ਮੈਮ ਪਾਣੀ।
ਹੂੰ। ਅੱਛਾ, ਇਸੇ ਤੁਸੀਂ ਵੀ ਇਸੇ ਇਲਾਕੇ ਦੇ ਹੋ?
ਹਾਂਜੀ
ਹਾਂਜੀ ਹਾਂਜੀ ਮੈਡਮ ਜੀ, ਇੱਥੇ ਦੀ।
ਇੱਥੇ ਹੀ ਘਰ ਬਾਰ ਵਾ?
ਹਾਂਜੀ ਹਾਂਜੀ।
ਫਿਰ ਕੀ ਦੇਖ ਕੇ ਲੱਗਾ, ਕੀ ਮਨ ਚ ਆ ਰਿਹਾ?
ਦੇਖ ਕੇ ਮਨ, ਅਸੀਂ ਤਾਂ ਦੇਖਣ ਆਏ ਸੀ ਪਾਣੀ ਚੜ੍ਹਦਾ ਏ ਲਹਿੰਦਾ ਜੀ, ਪਾਣੀ ਤਾਂ ਚੜ੍ਹ ਰਿਹਾ ਜੀ।
ਅੱਛਾ, ਫਿਰ ਡਰ ਵੀ ਉਨਾ ਹੀ ਸਤਾਉਣ ਲੱਗ ਗਿਆ।
ਹਾਂਜੀ। ਹਾਂਜੀ, ਸਾਡੇ ਖੇਤਾਂ ਨੂੰ ਵੀ ਅੱਗੇ ਵੜ ਰਿਹਾ ਜੀ ਪਾਣੀ ਦਾ। ਹਾਂਜੀ।
ਅੱਛਾ, ਖੇਤਾਂ 'ਚ ਪਾਣੀ ਆ ਗਿਆ ਇਸ ਵੇਲੇ, ਫਿਰ ਫਸਲ ਦਾ ਨੁਕਸਾਨ ਬਹੁਤ ਹੋ ਸਕਦਾ।
ਹਾਂਜੀ ਹਾਂਜੀ, ਆ ਗਿਆ ਜੀ। ਹਾਂਜੀ, ਹੋ ਗਿਆ, ਝੋਨੇ ਨੂੰ ਪਾਣੀ ਵੜ ਗਿਆ ਜੀ।
ਹਾਂਜੀ
ਵੜ ਗਿਆ।
ਹਾਂਜੀ।
ਹਾਂਜੀ।
ਕਿੰਨਾ ਕੁ ਏਕੜ ਹੈ?
7-8 ਕਿੱਲੇ ਆ ਜੀ ਮੈਮ।
ਅੱਛਾ।
ਹਾਂਜੀ।
ਹਾਂਜੀ, ਸਾਰਾ ਖਰਾਬ ਹੋ ਗਿਆ ਜੀ, ਪਾਣੀ ਗਿਆ ਝੋਨੇ 'ਚ।
ਅੱਛਾ, ਹੋ ਰਿਹਾ ਵਾ, ਫਿਰ ਹੌਲੀ ਹੌਲੀ ਘਰਾਂ ਤੱਕ ਵੀ ਪਹੁੰਚ ਰਿਹਾ ਹੈ।
ਗੋਡੇ ਗੋਡੇ ਪਾਣੀ ਹੋ ਗਿਆ ਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਸਕੂਲ ਦੇ ਬੱਚੇ ਵੀ ਜਿਹੜੇ ਇੱਥੇ ਹੀ ਕਿਸ ਤਰੀਕੇ ਦੇ ਨਾਲ ਆ ਰਹੇ ਨੇ ਦੇਖਣ ਦੇ ਲਈ, ਤਾਂ ਉੱਥੇ ਹੀ ਮੈਂ ਕਹੂੰਗੀ ਕਿ ਲੋਕ ਕਈ ਜਿਹੜੇ ਉੱਥੇ ਫੋਟੋਆਂ ਵੀ ਲੈਂਦੇ ਨੇ, ਤਸਵੀਰਾਂ ਜਿਹੜੀਆਂ ਮੋਬਾਈਲਾਂ ਦੇ ਵਿੱਚ ਕੈਦ ਕਰਦੇ ਨੇ ਕਿ ਕਿਸ ਤਰੀਕੇ ਦੇ ਨਾਲ ਪਾਣੀ ਜਿਹੜਾ ਵੱਧ ਰਿਹਾ ਹੈ। ਤਾਂ ਕਿਤੇ ਨਾ ਕਿਤੇ ਸਾਵਧਾਨੀ ਵੀ ਵਰਤਣੀ ਹੈ, ਪਰ ਪਰਿਵਾਰਾਂ ਦੇ ਪਰਿਵਾਰ ਜਿਹੜੇ ਆ ਇੱਥੇ ਜਾਇਜ਼ਾ ਲੈਣ ਦੇ ਲਈ ਆਏ ਨੇ। ਤੁਸੀਂ ਵੀ ਇੱਥੇ ਦੇ ਹੀ ਹੋ ਭੈਣ ਜੀ?
ਹਾਂਜੀ।
ਤੇ ਲੈ ਕੇ ਆਇਓ ਪਰਿਵਾਰ ਨੂੰ ਇੱਥੇ ਦਿਖਾਉਣ ਦੇ ਲਈ, ਕੀ ਮਹਿਸੂਸ ਕਰ ਰਹੇ ਹੋ?
ਹਾਂਜੀ, ਕਾਫੀ ਮਤਲਬ ਪਾਣੀ ਉੱਪਰ ਆਇਆ, ਕਾਫੀ ਡਰ ਹੈਗਾ।
ਅੱਛਾ, ਘਰ ਇੱਧਰ ਹੀ ਆ, ਲਾਗੇ ਹੀ ਆ ਕਿਤੇ?
ਹਾਂਜੀ।
ਹੂੰ। ਤੇ ਹੁਣ ਕੀ ਮਨ ਚ ਆ ਰਿਹਾ ਵਾ ਕਿ ਇਹ ਤਾਂ ਪਾਣੀ ਬੜੀ ਸਪੀਡ ਦੇ ਨਾਲ ਪਿੱਛੋਂ ਪਾਣੀ ਛੱਡਿਆ ਜਾ ਰਿਹਾ, ਜਿੰਨਾ ਮੀਂਹ ਪੈ ਰਿਹਾ ਉਨਾ ਹੀ ਡੈਮਾਂ ਦੇ ਵਿੱਚ ਪਾਣੀ ਆ ਰਿਹਾ, ਦਰਿਆ ਭਰ ਰਹੇ ਆ।
ਹਾਂਜੀ ਹਾਂਜੀ, ਉਹਨਾਂ ਹੀ ਹਾਂਜੀ ਹਾਂਜੀ ਹਾਂਜੀ, ਇਹਦਾ ਤਾਂ ਡਰ ਤਾਂ ਹੈਗਾ ਹੀ ਆ ਹੁਣ, ਮਗਰ
ਹਾਂਜੀ।
ਹਾਂ, ਖਬਰਾਂ ਸੁਣਦੇ ਹੋਣੇ ਪੰਜਾਬ 'ਚ ਹਾਲਾਤ, ਬੰਨ ਟੁੱਟੀ ਜਾ ਰਹੇ, ਸੜਕਾਂ 'ਚ ਪਾੜ ਪਈ ਜਾ ਰਹੇ, ਇੱਥੇ ਲਾਗੇ ਛਾਗੇ ਤਾਂ ਨਹੀਂ ਕੋਈ ਘਟਨਾ ਹੋਈ?
ਤਾਂ ਬਹੁਤ ਜ਼ਿਆਦਾ ਫਸਲਾਂ ਨੂੰ ਡਰ ਆ। ਹਾਂਜੀ ਹਾਂਜੀ। ਬਹੁਤ। ਨਹੀਂ, ਵੈਸੇ ਤਾਂ ਹਜੇ ਤਾਂ ਫਿਲਹਾਲ ਬਚਾਅ ਹੀ ਆ ਹਜੇ,
ਬਚਾਏ।
ਅੱਛਾ।
ਫਿਰ ਵੀ ਖ਼ਤਰੇ ਦਾ ਡਰ ਹੈਗਾ ਹੀ ਆ।
ਬਾਕੀ ਕਹਿ ਨਹੀਂ ਸਕਦੇ ਕੁਛ ਵੀ, ਕਿਉਂ ਖਤਰੇ ਦਾ ਡਰ ਤਾਂ ਹੈਗਾ ਹੀ ਆ, ਜਿਸ ਹਿਸਾਬ ਨਾਲ ਪਾਣੀ ਤਾਂ ਦੀ ਤਾਂ ਚੜ੍ਹਦਾ ਪਿਆ ਆ।
ਹਾਂ, ਇਹ ਅੱਜ ਹੀ ਸਪੈਸ਼ਲ ਆਏ ਹੋ ਜਿੱਦਾਂ ਕੱਲ ਦਾ ਮੀਂਹ ਪੈ ਰਿਹਾ ਵਾ?
ਹਾਂਜੀ ਹਾਂਜੀ, ਅੱਜ ਹੀ ਆਏ ਸੀ।
ਹਾਂਜੀ।
ਹਨਾ, ਨਹੀਂ ਤਾਂ ਰੋਜ਼ ਮੀਂਹ ਪੈਂਦਾ ਨਹੀਂ ਸੀ, ਹੱਲੇ ਥੋੜਾ ਥੰਮ ਗਿਆ ਸੀ, ਲੱਗਦਾ ਸੀ ਕਿ ਸੰਭਾਵਨਾ ਸ਼ਾਇਦ ਕੰਟਰੋਲ 'ਚ ਆ ਜਾਏਗੀ ਨਾ,
ਹਾਂਜੀ। ਉਹ ਹਜੇ ਥੋੜ੍ਹਾ। ਹਾਂਜੀ ਹਾਂਜੀ, ਇੱਦਾਂ ਲੱਗਦਾ ਸੀਗਾ ਪਰ।
ਹਾਂਜੀ, ਪਰ ਲਗਾਤਾਰ ਮੀਂਹ ਪੈ ਰਿਹਾ ਤੇ ਹੁਣ ਤਾਂ ਡਰ ਤਾਂ ਹੈਗਾ ਹੀ ਹੈ।
ਹੁਣ ਡਰ ਲੱਗ ਰਿਹਾ।
ਜਿਨਾਂ ਦੇ ਘਰ ਨੀਵੇਂ ਆ, ਉਹਨਾਂ ਦਾ ਤਾਂ ਬਹੁਤ ਜ਼ਿਆਦਾ ਹੈਗਾ ਡਰ।
ਹਾਂ, ਸੋ ਬਿਲਕੁਲ ਇਹ ਤਸਵੀਰ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਹੱਲੇ ਤੱਕ ਪ੍ਰਬੰਧ ਨਹੀਂ ਹੋਏ। ਅਸੀਂ ਵੀ ਅਪੀਲ ਕਰਦੇ ਹਾਂ ਉੱਥੇ ਸਖਤ ਤੋਂ ਸਖਤ ਪ੍ਰਬੰਧ ਹੋ ਜਾਣ, ਬੰਨ ਜਿਹੜੇ ਟੁੱਟਣ ਤੋਂ ਪਹਿਲਾਂ ਹੀ ਸੰਭਾਲ ਲਏ ਜਾਣ, ਨਹੀਂ ਤਾਂ ਇਹ ਜਿਹੜੇ ਨੀਵੇਂ ਇਲਾਕੇ ਨੇ ਇਹਨਾਂ ਨੂੰ ਹੁਣ ਤੋਂ ਖਤਰਾ ਜਿਹੜਾ ਸਤਾਉਣ ਲੱਗ ਗਿਆ। ਲਗਾਤਾਰ 2 ਦਿਨਾਂ ਦੀ ਬਾਰਿਸ਼ ਨੇ ਜਿਹੜਾ ਲੋਕਾਂ ਨੂੰ ਫਿਰ ਤੋਂ ਚਿੰਤਾ ਦੇ ਵਿੱਚ ਪਾ ਦਿੱਤਾ ਹੈ ਕਿ ਅਸੀਂ ਆਪਣੇ ਪ੍ਰਬੰਧ ਕਰ ਲਈਏ। ਸੋ ਤਸਵੀਰ ਜਿਹੜੀ ਤੁਹਾਨੂੰ ਸਿੱਧਵਾਂ ਬੇਟ ਇਲਾਕੇ ਦੀ ਦਿਖਾ ਰਹੇ ਹਾਂ, ਸਿੱਧਵਾਂ ਬੇਟ ਤੋਂ ਅੱਗੇ ਜਿਹੜਾ Sutlej ਦਰਿਆ ਵਹਿੰਦਾ ਹੈ ਤੇ ਉੱਥੇ ਆਲੇ ਦੁਆਲੇ ਦੇ ਲੋਕ ਇੱਥੇ ਖਾਸ ਵਾਹਵਾ ਗਿਣਤੀ ਦੇ ਵਿੱਚ ਪਹੁੰਚ ਕੇ ਪੂਰਾ ਮੌਕੇ ਦੇ ਹਾਲਾਤਾਂ ਦਾ ਜਾਇਜ਼ਾ ਲੈ ਰਹੇ ਨੇ। ਮੈਂ ਗੁਰਦੀਪ ਕੌਰ, ਕੈਮਰਾਮੈਨ ਸਾਥੀ ਅਮਨਦੀਪ ਦੇ ਨਾਲ Daily Post Punjabi ਲਈ।